ਲਓ ਬਈ ਸੱਜਣੋ, ਅੱਜ ਨਾ ਤੁਹਾਡੇ ਖਾਤਰ Swaraj Pro Tec ਅੱਠ ਸੌ ਪਚਵੰਜਾ ਦੀ ਵੀਡੀਓ ਲੈ ਕੇ ਆਇਆ। ਨਾ ਤਾਂ ਇਹ ਵੀਡੀਓ ਕੋਈ ਸੇਲ ਪਰਚੇਜ ਵਾਲੀ ਆ, ਨਾ ਹੀ ਕੋਈ ਪ੍ਰਮੋਸ਼ਨ ਵਾਲੀ ਆ। ਇਹ ਵੀਡੀਓ ਮਤਲਬ ਕਿ ਵੀ ਆਪਣੇ ਪਿੰਡ ਨਾ ਕੋਈ ਬੰਦਾ ਟਰੈਕਟਰ ਲੈ ਕੇ ਆਇਆ ਸੀ, ਆਪਣੇ ਘਰਾਂ ਚੋਂ ਹੀ ਆ। ਉਹਦੀ ਨਾ ਡੈਮੋ ਲੈ ਕੇ ਦੇਖ ਰਹੇ ਸੀ ਸਾਰੇ ਬੰਦੇ ਅਸੀਂ ਵੀ ਕਿਵੇਂ ਚੱਲਦਾ ਕਿਵੇਂ ਨਾ। ਬਾਕੀ ਤੁਹਾਨੂੰ ਪਤਾ ਹੀ ਆ ਸਵਰਾਜ ਟਰੈਕਟਰ ਬਾਰੇ ਵੀ ਕਿੰਨੇ ਕੁ ਵਧੀਆ ਨੇ ਤੇ ਕਿੰਨੇ ਕੁ ਸੁੱਧ ਚੱਲਦੇ ਨੇ। ਇਹਨਾਂ ਦੇ ਲੋਕ ਦੀਵਾਨੇ ਬਹੁਤ ਨੇ ਆਪਣੇ ਏਰੀਏ 'ਚ, ਅਤੇ ਨਵਾਂ ਮਾਡਲ ਆਏ ਕਰਕੇ ਦੇਖਣ ਵੀ ਬਹੁਤ ਲੋਕ ਆਏ। ਬਾਕੀ ਸਾਰੀ ਵੀਡੀਓ ਤੁਹਾਨੂੰ ਟਰੈਕਟਰ ਇਹ ਚੱਲਦਾ ਦਿਖਾ ਦਾਂਗੇ ਵੀ ਕਿਵੇਂ ਚੱਲਦਾ ਕਿਵੇਂ ਨਾ। ਬਾਕੀ ਬਾਜ ਬੂਜ ਵੀ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਬਹੁਤ ਵਧੀਆ ਅਤੇ ਸੋਧ ਬਹੁਤ ਕੀਤੀ ਹੈ ਕੰਪਨੀ ਨੇ ਟਰੈਕਟਰ 'ਚ। ਟਰੈਕਟਰ ਇਹ ਲਗਭਗ ਸਾਰੇ ਪਾਸਿਓਂ ਚੰਗਾ ਹੈ। ਜਿਹੜੇ ਮੰਨ ਕੇ ਕੰਪਨੀ ਨਾਲ ਥੋੜ੍ਹੇ ਮੋਟੇ ਰੋਸੇ ਸੀਗੇ ਬੰਦਿਆਂ ਦੇ ਵੀ ਆਹ ਚੀਜ਼ ਨਹੀਂ ਆਉਂਦੀ ਟਰੈਕਟਰ 'ਚ, ਉਹ ਵੀ ਕੰਪਨੀ ਨੇ ਪੂਰੀ ਕਰਕੇ ਦਿੱਤੀ ਆ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ।
ਲੱਗਿਆ ਹੋਇਆ ਗੇਅਰ ਹੁਣ
ਲੱਗਿਆ
ਕੱਢਿਆ ਹੋਇਆ ਓਏ, ਹੋਰ ਹੋਰ ਲਾ ਲਓ, ਲੱਗਿਆ ਹੋਇਆ।
ਲੱਗਿਆ ਹੈ। ਨਾ ਲੱਗਿਆ ਨਹੀਂ, ਲੱਗਿਆ
ਹੁਣ ਨਟਾਂ ਦੇ ਬਣਾ ਤਾਂ
ਉਹ ਉਹ ਉੱਠ ਖੜਿਆ ਖੜ ਜਾ ਓਏ।
ਨਹੀਂ, ਲੱਗਿਆ ਨਹੀਂ, ਲੱਗਿਆ ਨਹੀਂ।
ਨਟਾਂ ਦੇ ਬਣਾ ਮੜਾ ਛੱਡਦੇ ਨੇ ਇਹ।
ਥੱਲੇ ਨੜ
ਇਹ ਆਪਾਂ ਪਹਿਲੀ ਵਾਰ ਛੱਡਦੇ ਵੀ ਘੱਟ ਆ ਨਾ, ਅਸੀਂ ਵੀਹ ਵੀਹ ਚ ਛੱਡਦੇ ਨੇ।
ਉਹ ਲੱਗੇ ਫੁਰ
ਦੂਰੀ ਚ ਬਾਹਲਾ ਨਹੀਂ ਯਾਰ, ਦੂਰੀ ਤਾਂ ਮਤਲਬ ਗੇੜੇ ਤੇ ਗੇੜੇ ਲੱਗੀ ਜਾਂਦਾ ਨਾ, ਇਹ ਨਾਲ ਹੀ ਲੱਗੀ ਜਾਂਦਾ ਬਸ। ਮਾੜਾ ਬੱਸ ਵੀ ਜਾ ਕੇ ਨਾਲ ਹੀ ਘੁੰਮ ਕੇ ਲੱਗ ਜਾਂਦਾ।
ਪਿੱਛੋਂ ਹੀ ਕਰਨਾ।
ਮਾੜਾ ਆਪਣਾ ਗੋਲ ਜਿਹਾ ਪਤਾ ਯਾਰ, ਆਹ ਆਹ ਤੇਰਾ ਅੱਠ ਗੇੜੇ
ਉਹ ਅੱਛਾ ਲੱਗਦਾ
ਆਉਂ ਮੈਂ ਤੇ ਬੰਦਾ ਦੇ ਅੱਠ ਗੇੜੇ ਨੌਵੇਂ ਗੇੜੇ ਬਾਹਰ,
ਅਹੀਂ ਤੇਲ ਖਰਚਾ ਘਟਦਾ ਫਿਰ। ਹੁਣ ਜੇ ਆਪਾਂ ਇਹਦੇ ਮਗਰ ਗਿਆਰਾਂ ਪਾਈ ਫਿਰਾਂਗੇ, ਇਹਦੇ ਕੋਲ ਕਰਨੇ ਤੇਰਾਂ ਬਣਾ ਕੇ ਪੰਦਰਾਂ ਕਰਾ ਦੇ।
ਨੌਵੇਂ ਗੇੜੇ ਬਾਹਰ ਨਿਕਲੇ ਨਾ ਤਾਂ ਇੰਨਾ ਦੋ ਕਿੱਲੇ ਵਾਹੀ ਚੌੜਾ ਉਹ ਗਿਆਰਾਂ ਦਾ ਕੋਈ ਫਾਇਦਾ ਨਹੀਂ ਯਾਰ।
ਹਾਂ ਹੈ ਪੰਦਰਾਂ ਬਹੁਤ ਆ, ਬੱਤ ਖੜਾ ਜਾਵਾਂ।
ਹਾਂ ਬਹੁਤ ਆ ਬਸ। ਉਹਦਾ ਚਲੋ ਜਦੋਂ ਆਪਾਂ ਨੂੰ ਮਿਲੇ ਭਾਗ ਸੀ ਆਪਾਂ ਤਾਂ ਪੰਦਰਾਂ ਬਹੁਤ ਆ ਜਮਾ ਸਹੀ ਯਾਰ।
ਆਹੋ ਮਣੀ ਬਣਵਾਵਾਂਗੇ ਉਹ ਵਾਲਾ ਤੇਰਾਂ ਬਣਾ,
ਨੌਵੇਂ ਅੱਠਵੇਂ ਗੇੜੇ ਇਹਨਾਂ ਦਾ ਫਾਇਦਾ ਆਈ ਆ ਕਿ ਇਹਦਾ ਪੰਦਰਾਂ ਦਾ ਵੀ ਪੰਦਰਾਂ ਦਾ ਵੀ ਵਾਹਨ ਦਾ ਫਾਇਦਾ ਗੇੜੇ ਗੇੜੇ ਦਾ
ਬ੍ਰੇਕ ਮਾਰ ਕੇ ਉੱਥੇ ਹੀ ਲਾ ਦੇ, ਚੱਕ ਕੇ ਚੱਕ ਕੇ ਨਾਲ ਹੀ ਮੋੜ ਲੈ, ਮੱਥੇ ਦੁਬਾਰੇ ਲਾ ਦੇ ਹਨਾ।
ਆ ਨਾਲ ਹੀ ਲਾ ਦੇ ਮਾੜਾ ਸਿਰ ਤੇ ਚੱਕ ਕੇ ਮੋੜ ਦੇ ਯਾਰ, ਚੱਕ ਕੇ ਮਾੜਾ ਨਾਲ ਹੀ ਲਾ ਦੇ। ਦੋ ਗੇੜਿਆਂ ਨੂੰ ਫੇਰ ਨਿਕਲ ਜਾਂਦੇ ਆ। ਫੇਰ ਹੀ ਹਲਾਮ ਸਹੀ ਵਾਲੀ ਜਾਂਦੀ ਆ। ਜਿਹੜੇ ਹੁਣ ਵੱਡੇ ਹੰਦਾਂ ਵਾਲੇ ਉਹਨਾਂ ਦੇ ਤਾਂ ਹੀ ਖਰਚੇ ਘੱਟ ਨੇ ਨਹੀਂ ਆਹ ਸਾਡੇ ਗੋਲਡੀ ਵਾਲੇ ਤੇ ਸਾਡੇ ਵਾਲੇ ਵੀ ਲਾ ਲਾ ਦੇ।
ਤੇਲ ਖਰਚਾ ਉਹਦੇ ਨਾਲ।
ਹਾਂ
ਇਹ ਵਿਚਾਲੇ ਧਰ ਲਏ ਯਾਰ, ਜਿਹੜਾ ਵਿਚਾਲੇ ਲਾ ਕੇ ਦੋ ਗੇੜੇ ਉਧਰੋਂ ਉਧਰ ਹੀ ਲਾ ਕੇ ਬੱਟ ਦੇ ਨੇੜੇ ਲੱਗ ਜਾਂਦਾ ਇਹਨਾਂ ਨਾਲ, ਚਾਰ ਗੇੜਿਆਂ ਨਾਲ
ਐਂ ਹਲਾਂ ਨਾਲ ਹੀ ਪੱਧਰ ਜਿਹਾ ਹੋ ਗਿਆ ਨਾ।
ਚਾਰ ਗੇੜਿਆਂ ਨਾਲ ਉੱਥੋਂ ਹੀ ਲੱਗ ਜਾਂਦਾ ਲਵੇ। ਗੋਲਡੀ ਜਦੋਂ ਮੈਂ ਵਿਚਾਲੇ ਧਰ ਕੇ ਵਾਹਿਆ, ਵਿਚਾਲੇ ਲੈ ਗਿਆ ਧਰ ਕੇ ਆ ਮਾੜਾ ਸਾਈਡ ਤੇ ਫਰਕ ਤਾਂ ਪੈ ਗਿਆ ਤੇ ਬਸ ਦੋ ਵਾਰੀਆਂ ਚਾਰ ਵਾਰੀ ਘੁਮਾ ਕੇ ਉਹਨੂੰ ਬੱਟ ਦੇ ਨੇੜੇ ਲੱਗ ਗਿਆ, ਬੱਟ ਨਾਲ ਲਾਇਆ
ਆਹ ਤਾਂ ਥਾਂ ਦੀ ਗੱਲ ਆਣਾ, ਹਲ ਤਾਂ ਜਿੰਨੇ ਮਰਜ਼ੀ ਖਿੱਚ ਲਾ।
ਲਿਆਉਣ ਵਾਲਾ ਬੰਦਾ ਵੀ ਚਾਹੀਦਾ।
ਹੂੰ ਹਾਲ ਮਾ
ਉਹ ਹੌਲਾ ਕੰਟਰੋਲ ਕਰਕੇ
ਆਹੀ ਹੌਲੀ ਹੌਲੀ ਸਿੱਧੀ ਜਾਵੇ ਕੰਟਰੋਲ। ਉਹ ਦੇਖੋ ਉਹਦਾ ਦੂਰ ਹੈ ਲਾਲ ਨਹੀਂ ਦਿੰਦੇ ਤੇਰਾ ਇੱਥੇ ਕੰਟਰੋਲ ਕਰ ਲੂੰਗਾ ਯਾਰ, ਉਦੋਂ ਬਾਅਦ ਤਾਂ ਛੇ ਉਹਨਾਂ ਫਾਇਦਾ ਨਹੀਂ ਲਾਲ ਨੂੰ।
ਹਾਂ ਤੇਰਾ ਹੱਟ ਕਰ ਦੇ ਬਸ।
ਇਹ ਤਾਂ ਕਾਲੇ ਨੂੰ ਥੱਲੇ ਵਿੱਚ ਹੀ ਵਗ ਜਾਂਦਾ, ਲਾਲ ਨੂੰ ਕੀ ਰੰਗ ਨਾਲ ਦੇ ਕਰਦੇ ਯਾਰ।
ਕਾਲਾ ਤਾਂ ਚੱਕਣ ਦੀ ਰਹਿ ਜਾਂਦਾ ਹੁਣ ਇਹ।
ਨਾ ਨਾ ਵੀਡੀਓ ਯਾਰ।
ਹਾਂਜੀ। ਉਹ ਤਾਂ ਬਹੁਤ ਲਈ ਜਾਂਦਾ। ਮੇਰੀ ਨਾ ਕੀ ਤੇਰਾ ਉਹ ਸੀ ਉਧਰ ਗਿਆ ਮੈਂ।
ਤਾਰਾਂ ਨਹੀਂ।
ਮੈਂ ਅਮਨ ਹੀ ਰੱਖੀ ਬਸਾਂ ਜੀ ਨਾ ਹੈ ਉਹਨਾਂ ਵਾਲਾ ਗੁਰੂ।
ਕੁੜੀਆਂ ਵਾਲਾ ਨਾ ਇਹਦਾ ਯਾਰ।
ਹੋਰ ਬੁੜੀਆਂ ਨਾਲ ਰੱਖੀ ਉਹਦਾ।
ਉਹ ਦੇਖੇ ਨਾ।
ਉਹਦਾ ਨਾਂ ਤਾਂ।